ਕੌਡੀ, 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 ਕੌਡੀ।
ਸਮੁੱਚੇ ਕਬੱਡੀ ਜਗਤ ਦੇ ਲਈ ਇੱਕ ਬਹੁਤ ਵੱਡੀ ਮੰਦਭਾਗੀ ਖਬਰ ਜਿਹੜੀ ਜ਼ਿਲ੍ਹੇ ਬਠਿੰਡੇ ਦੀ ਸ਼ਾਨ ਜੀਤ ਭਲਵਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਸੋ ਸੁਣਨ ਦੇ ਵਿੱਚ ਆਇਆ, ਚਾਰ ਭੈਣਾਂ ਦਾ ਇਕਲੌਤਾ ਵੀਰ ਤੇ ਕਬੱਡੀ ਦਾ ਦੁਨੀਆ ਦਾ ਟੌਪ ਦਾ ਮੱਲ। ਜਦੋਂ ਕਹਿੰਦੇ ਸਾਡੇ ਕੋਲ ਬੋਲਣ ਦੇ ਲਈ ਸ਼ਬਦ ਨਾ ਹੋਣ, ਕਹਿਣ ਦੇ ਲਈ ਕੁਝ ਨਾ ਹੋਵੇ, ਉੱਥੇ ਚੁੱਪ ਧਾਰਨ ਹੁੰਦੀ ਹੈ। ਮੈਂ ਇੱਕ ਬੇਨਤੀ ਕਰਾਂਗਾ ਸਰਦਾਰ ਦਿਲਬਾਗ ਸਿੰਘ ਜੀ ਘਰਿਆਲਾ ਸਾਹਿਬ, ਉਸ ਮਹਾਨ ਕਬੱਡੀ ਦੇ ਪਲੇਅਰ ਦੀ ਆਤਮਿਕ ਸ਼ਾਂਤੀ ਦੇ ਲਈ 1 ਮਿੰਟ ਦਾ ਮੌਨ ਧਾਰਨ ਕੀਤਾ ਜਾਵੇਗਾ। ਸੋ ਜਿਹੜੇ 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 ਧਰਮ ਦੇ ਨਾਲ ਸੰਬੰਧਿਤ ਨੇ, ਆਪੋ ਆਪਣੇ ਅਕਾਲ ਪੁਰਖ ਨੂੰ ਯਾਦ ਕਰਕੇ ਜੀਤ ਵੀਰ ਦੀ ਲੋਕ ਪਰਲੋਕ ਸੁਹੇਲੇ ਦੀ ਮੇਰੇ ਵੀਰੋ ਇੱਕ ਅਰਦਾਸ ਕਰਾਂਗੇ। ਸੱਚੇ ਪਾਤਸ਼ਾਹ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। 1 ਮਿੰਟ ਦਾ ਮੌਨ ਹੋਵੇਗਾ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਦੋਂ ਤੱਕ ਕਬੱਡੀ ਦੀਆਂ ਗੱਲਾਂ ਹੋਣਗੀਆਂ, ਜੀਤ ਦਾ ਨਾਮ ਵੀ ਦੁਨੀਆ ਭਰ ਦੇ ਵਿੱਚ ਅਮਰ ਰਹੇਗਾ, ਚਾਹੇ ਬਿੱਟੂ ਦਗਾਲ ਦੀ ਗੱਲ ਹੋਵੇ, ਚੋਹਲਾ ਸਾਹਿਬ ਦੇ ਸੁਖਮਨ ਦੀ ਗੱਲ ਹੋਵੇ।
ਕਿਉਂਕਿ ਛੋਟੇ ਵੀਰ, ਚਾਰ ਭੈਣਾਂ ਦਾ ਇਕਲੌਤਾ ਵੀਰ, ਇੱਕ ਛੋਟਾ ਜਿਹਾ ਬੇਟਾ ਤੇ ਛੋਟੀ ਜਿਹੀ ਬੇਟੀ ਨੂੰ ਰੋਂਦਿਆਂ ਕੁਰਲਾਉਂਦਿਆਂ ਛੱਡ ਗਿਆ ਹੈ। 28 ਮੋਟਰਸਾਈਕਲ ਬੇਸ਼ੱਕ ਜਿੱਤੇ ਸੀਗੇ ਜੀਤ ਕੋਟਲੀ ਵਾਲੇ ਨੇ, ਪਰ ਵਿਦੇਸ਼ ਦਾ ਕੋਈ ਵੀ ਵੀਜ਼ਾ ਜਿਹੜਾ ਸੀਗਾ ਉਹ ਨਹੀਂ ਸੀ ਲੱਗਿਆ। ਔਰ ਸਾਡੀ ਬੇਨਤੀ ਹੈ ਪ੍ਰਮੋਟਰ ਵੀਰਾਂ ਨੂੰ, ਹੁਣ ਹੀ ਉਸ ਭਰਾ ਦੇ ਪਰਿਵਾਰ ਦੀ ਜ਼ਰੂਰ ਬਾਂਹ ਫੜਿਓ। ਸਤਿਕਾਰ ਕਰਦੇ ਹਾਂ। ਹੁਣ ਚੋਟੀ ਦੀ ਟੱਕਰ।
ਇਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।